ਦੇਖੀ ਆ? ਦੇਖ ਕਿੱਥੇ ਆ, ਇੱਥੇ ਦੇਖ, ਇੱਥੇ। ਪਲਾਈ ਥੱਲੇ, ਪਲਾਈ ਥੱਲੇ, ਪਲਾਈ ਥੱਲੇ ਆ, ਪਲਾਈ ਥੱਲੇ ਯਾਰ, ਪਲਾਈ ਥੱਲੇ ਆ ਪੱਕਾ।
ਨਾ, ਉਹਦੇ ਫਿਰ ਫੇਰ ਉਹ ਖੱਲ ਚ ਹੀ ਆ।
ਉਹ ਨਹੀਂ,
ਉਹ ਖੱਲ ਚ ਹੀ ਫੇਰ ਆ, ਦੇਖ ਲਈ।
ਉਹ ਉੱਥੇ ਹੀ ਹੈ, ਇੱਥੇ ਹੀ, ਇੱਥੇ ਹੀ।
ਇੱਥੇ ਹੀ ਆਇਆ ਉਹ, ਕਿਤੇ ਪਾਸੇ ਨਹੀਂ ਗਿਆ। ਮੈਨੂੰ ਲੱਗਦਾ ਉਹ ਜਿਹੜਾ ਗਿਆ।
ਹਾਂ, ਪਾਣਾ ਭਜਾਤਾ ਇਹਨਾਂ ਨੇ ਯਾਰ।
ਉਹਦਾ ਸਰਦਾਰ ਆ ਗਿਆ ਯਾਰ ਮੂਹਰੇ।
ਬਾਹਲਾ ਵੱਡਾ ਸੀ।
ਕਬਲ ਜੋ ਵੀ ਆਇਆ ਹਾਂ।
ਚੱਲ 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 ਉਹ ਕਿੱਥੇ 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 ਆ? ਹੈਂ? ਉਹ ਜਾ, ਤੁਹਾਡੇ ਕ- ਕੱਪੜਿਆਂ 'ਚ ਬੜੂ ਛੋਡਿਆਂ 'ਚ ਯਾਰ। ਗੱਲ ਸੁਣਨਾ, ਤੂੰ ਉੱਤੇ ਨਾ ਮਾਰੀ ਕਿਸੇ ਦੇ ਚੱਕ ਕੇ।
ਬਾਈ ਬਣਾ ਬਣਾ ਹੋਈ।
ਹੋਰ।
ਡੰਗ ਮਾਰਿਆ ਕਿਸੇ ਦੇ, ਫੜਕਾ ਕੇ ਮਾਰੂ।
ਕਿੱਥੇ ਆਏ?
ਕੀ ਆ ਗਿਆ ਇੱਥੇ ਫੜਿਆ ਨਾ ਦੇ ਲੀਰ ਜੀ ਵਿੱਚ ਆ, ਮੈਂ ਦੇਖਿਆ।
ਇਹਦਾ ਨਹੀਂ ਪਤਾ ਚੱਕ ਹੀ ਮਾਰੇ।
ਉਹ ਦੇ ਉਹ ਹਿੱਲੀ ਆ।
ਇੱਥੇ ਹੀ ਖੜੋ, ਇੱਥੇ ਹੀ ਛੇੜ ਮੜਾ ਗਿਆ ਉਹ ਸਾਡੀ ਇੱਧਰ ਕੰਧ ਆ ਗਈ। ਛੇੜਵਾ ਮੈਂ ਉਹ ਦੇਖਦਾ ਉਹ।
ਖੜਕਾ ਕਰ, ਖੜਕਾ ਕਰ, ਖੜਕਾ ਕਰ, ਖੜਕਾ ਕਰ, ਖੜਕਾ ਕਰ, ਇੱਧਰ ਦੀ ਖੜਕਾ ਕਰ ਓਏ।